ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਭਾਈ। ਗੁਰੂ ਸ਼ਬਦ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੋਣੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਾਂਭ ਸੰਭਾਲ ਕਰਨ ਵਾਲਾ ਤੇ ਆਪਣੀ ਸ੍ਰਿਸ਼ਟੀ ਨੂੰ ਕਲੋਜ਼ ਕਰਨ ਵਾਲਾ ਵੀ ਉਹ ਆਪ ਹੀ ਹੈ। ਅੱਗੇ ਸ਼ਬਦ ਵਿੱਚ ਮਹਾਰਾਜ ਸਮਝਾਉਂਦੇ ਨੇ, ਕੋਈ ਜਾਣੇ ਕਵਨ ਈਹਾ ਜਗ ਮੀਤ। ਕੋਈ ਕਹਿੰਦੇ ਆ ਵੀ ਆ ਸਾਰਾ ਜੱਗ ਹੀ ਆਪਣਾ ਹੈ, ਰਿਸ਼ਤੇਦਾਰ, ਭੈਣ ਭਰਾ, ਦੋਸਤ ਮਿੱਤਰ, ਸੁੱਖ ਸਹੂਲਤਾਂ, ਧਨ ਪਦਾਰਥ। ਮਹਾਰਾਜ ਕਹਿੰਦੇ, ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਜਿਹਦੇ ਤੇ ਗੁਰੂ ਦੀ ਕਿਰਪਾ ਹੁੰਦੀ ਆ, ਉਹ ਇਸ ਗੱਲ ਨੂੰ ਬੁੱਝ ਲੈਂਦਾ ਹੈ ਤੇ ਉਹ ਨਿਰਮਲ ਰੀਤ ਆ, ਪਵਿੱਤਰ ਰੀਤ ਆ ਇਹ ਵੀ ਜਿਹੜਾ ਇਸ ਗੱਲ ਨੂੰ ਬੁੱਝ ਲਵੇ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕੋਈ ਵੀ ਸੰਗੀ ਸਾਥੀ ਨਹੀਂ ਹੈ ਜੀਵ ਆਤਮਾ ਦਾ। ਸਰੀਰ ਦੇ ਸੰਗੀ ਸਾਥੀ ਬਹੁਤ ਨੇ। ਸਰੀਰ ਦੇ ਸੰਗੀ ਸਾਥੀ ਵੀ ਉਦੋਂ ਤੱਕ ਹੈ ਜਦ ਤੱਕ ਤੇਰੇ ਕੋਲੇ ਸੁੱਖ ਸਹੂਲਤਾਂ ਨੇ। ਮਹਾਰਾਜ ਕਹਿੰਦੇ ਨੇ, ਸੁੱਖਾਂ ਦੇ ਵਿੱਚ ਦੁਨੀਆ ਘੇਰਾ ਮੱਲ ਕੇ ਬਹਿੰਦੀ ਆ, ਰਿਸ਼ਤੇਦਾਰ ਵੀ ਆ ਕੇ ਬਹਿੰਦੇ ਆ, ਧੀਆਂ ਪੁੱਤਰ ਵੀ ਪਾਪਾ ਪਾਪਾ ਡੈਡੀ ਡੈਡੀ ਕਰਦੇ ਆ। ਜਦੋਂ ਮਨੁੱਖ ਦੇ ਕੋਲੋਂ ਬੀਬੀ ਅੱਜ ਭਾਈ, ਜਦੋਂ ਮਨੁੱਖ ਕੋਲੇ ਸੁੱਖ ਸਹੂਲਤਾਂ ਨਹੀਂ ਹੁੰਦੀਆਂ, ਬਿਰਲਿਆਂ ਨੂੰ ਛੱਡ ਕੇ, ਸਾਰੇ ਇੱਕੋ ਜਿਹੇ ਨਹੀਂ ਆਪਾਂ ਕਹਿ ਸਕਦੇ, ਪਰ ਗੁਰਬਾਣੀ ਕਹਿੰਦੀ ਆ ਵੀ ਜਿੰਨਾ ਚਿਰ ਤੇਰੇ ਕੋਲੇ ਬੈਂਕ ਬੈਲੈਂਸ ਆ, ਸੁੱਖ ਸਹੂਲਤਾਂ ਹੈਗੀਆਂ, ਸਰੀਰ ਤੇਰਾ ਚੱਲਦਾ ਫਿਰਦਾ, ਓਨਾ ਚਿਰ ਤੇਰੇ ਸਾਰੇ ਸੰਗੀ ਨੇ। ਜਦੋਂ ਸਰੀਰ ਵੀ ਨਕਾਰਾ ਹੋ ਗਿਆ, ਜੇਬ ਵੀ ਖਾਲੀ ਹੋ ਗਈ ਤੇ ਤੇਰੇ ਬੋਲ ਵੀ ਨਹੀਂ ਪਸੰਦ ਆਉਂਦੇ ਫਿਰ ਪਰਿਵਾਰ ਨੂੰ। ਜਿਹੜੀ ਸਦਾ ਅੰਗ ਸੰਗ ਰੰਗੀ ਲੱਗੀ ਰਹਿੰਦੀ ਸੀ ਇਸਤਰੀ, ਤੇਰਾ ਜੀਵਨ ਸਾਥੀ, ਉਹ ਵੀ ਫਿਰ ਤੇਰੀ ਆਵਾਜ਼ ਨੂੰ ਪਸੰਦ ਕਰਨੋਂ ਹਟ ਜਾਂਦਾ। ਇਹ ਸੱਚ ਆ ਜੀ, ਪ੍ਰੈਕਟੀਕਲ ਆ ਇਹ। ਬਿਰਲਿਆਂ ਨੂੰ ਛੱਡ ਕੇ, ਬਿਰਲਿਆਂ ਨੂੰ ਛੱਡ ਕੇ ਇਉਂ ਕਿਹਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਲਾਇਕ ਧੀਆਂ ਪੁੱਤਰ ਵੀ ਹੁੰਦੇ ਨੇ, ਪਤਾ ਉਹਨਾਂ ਨੂੰ ਵੀ ਹੁਣ ਬਜ਼ੁਰਗ ਹੋ ਗਏ, ਇਹਨਾਂ ਨੂੰ ਮਾਤਾ ਪਿਤਾ ਨੂੰ ਸਾਡੀ ਜ਼ਰੂਰਤ ਆ। ਜਦੋਂ ਅਸੀਂ ਨਿਆਣੇ ਸੀ ਇਹਨਾਂ ਨੇ ਸਾਡਾ ਪਾਲਣ ਪੋਸ਼ਣ ਕੀਤਾ ਤੇ ਹੁਣ ਇਹ ਬਜ਼ੁਰਗ ਹੋ ਗਏ, ਹੁਣ ਦੇਖਭਾਲ ਅਸੀਂ ਕਰਨੀ ਇਹਨਾਂ ਦੀ। ਉਹ ਲਾਇਕ ਧੀਆਂ ਪੁੱਤਰ ਕਿਹੜੇ ਨੇ? ਜਿਹੜੇ ਗੁਰੂ ਦੇ ਗਿਆਨ ਨਾਲ ਜੁੜ ਜਾਂਦੇ ਨੇ, ਰੱਬ ਤੋਂ ਡਰਦੇ ਨੇ, ਗੁਰੂ ਦੇ ਗਿਆਨ ਦੇ ਨਾਲ ਜੁੜੇ ਰਹਿੰਦੇ ਨੇ। ਨਹੀਂ ਤਾਂ ਫਿਰ ਮਹਾਰਾਜ ਨੇ ਦੱਸ ਹੀ ਦਿੱਤਾ, ਕੋਈ ਜਾਣੇ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਜਿਹੜਾ ਭਾਈ ਗੁਰੂ ਦੇ ਗਿਆਨ ਨਾਲ ਜੁੜਿਆ ਬੁੱਝ ਲੈਂਦਾ ਇਹ ਗੱਲ, ਵੀ ਇਹ ਜਗਤ ਦੇ ਵਿੱਚ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਜੇ ਆਪਾਂ ਬਾਹਰਲੀ ਜਿਹੀ ਗੱਲ ਕਰੀਏ ਵੀ ਪਹਿਲਾਂ ਅਸੀਂ ਨਿਆਣੇ ਸੀ, ਮਾਂ ਪਿਓ ਸਾਨੂੰ ਮੋਢਿਆਂ 'ਤੇ ਚੱਕ ਕੇ ਖਿਡਾਉਂਦਾ ਰਿਹਾ, ਸਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਰਿਹਾ। ਹੁਣ ਮਾਤਾ ਪਿਤਾ ਨੂੰ ਜ਼ਰੂਰਤ ਆ ਅਤੇ ਉਹ ਸਾਂਭ ਸੰਭਾਲ ਕਰਦੇ ਨੇ। ਚੰਗੀ ਰੀਤ ਆ ਜੇ ਗੁਰੂ ਤੋਂ ਗਿਆਨ ਲੈ ਕੇ ਸਾਨੂੰ ਸਮਝ ਆ ਜਾਵੇ ਤਾਂ। ਰਹਾਉ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਪਿਤਾ, ਬਨਤਾ ਕਹਿ ਲਓ ਜੀਵਨ ਸਾਥੀ, ਸੁਤ ਧੀਆਂ ਪੁੱਤਰ, ਬੰਧਪ ਰਿਸ਼ਤੇਦਾਰ, ਇਸ਼ਟ ਜਿਹਨੂੰ ਆਪਾਂ ਰਹਿਬਰ ਮੰਨਦੇ ਹਾਂ ਆਪਦਾ। ਆਪਾਂ ਨੇ ਤੇ ਗੱਲ ਲਾ ਲਓ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਰਹਿਬਰ ਮੰਨਦੇ ਹਾਂ ਆਪਾਂ। ਇਸ਼ਟ ਮੀਤ ਅਰ ਭਾਈ। ਮਹਾਰਾਜ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਇਹ ਤੇਰੇ ਪੂਰਬਲੇ ਕਰਮਾਂ ਕਰਕੇ ਸੰਜੋਗ ਬਣਿਆ ਤੇ ਤੈਨੂੰ ਇਹ ਸਭ ਕੁਝ ਮਿਲਿਆ। ਮਾਤਾ ਪਿਤਾ, ਰਿਸ਼ਤੇਦਾਰ, ਜੀਵਨ ਸਾਥੀ, ਧੀਆਂ ਪੁੱਤਰ, ਇਹ ਸਭ ਕੁਛ ਨਾ ਤੇਰੇ ਪੂਰਬਲੇ ਜਨਮ ਦੇ ਸੰਜੋਗ ਬਣੇ ਤੇ ਹੁਣ ਤੈਨੂੰ ਮਿਲ ਗਿਆ। ਤੇ ਇਹਨਾਂ ਦੇ ਵਿੱਚੋਂ ਅੰਤੇ ਕੋ ਨਾ ਸਹਾਈ। ਮਹਾਰਾਜ ਕਹਿੰਦੇ ਅੰਤ ਨੂੰ ਇਹਨਾਂ ਵਿੱਚੋਂ ਵੀ ਕੋਈ ਸਹਾਈ ਨਹੀਂ ਤੇਰਾ। ਮੁਕਤ ਮਾਲ ਕਨਕ ਲਾਲ ਹੀਰਾ, ਮੁਕਤ ਮਾਲ ਧਨ ਪਦਾਰਥ ਸੁੱਖ ਸਹੂਲਤਾਂ, ਧਨ ਪਦਾਰਥ ਸੁੱਖ ਸਹੂਲਤਾਂ। ਮਹਾਰਾਜ ਕਹਿੰਦੇ ਮਨ ਰੰਜਨ ਕੀ ਮਾਇਆ, ਇਹ ਵੀ ਤੇਰੇ ਮਨ ਨੂੰ ਖੁਸ਼ ਕਰਨ ਵਾਸਤੇ ਆ, ਕੁਝ ਸਮਾਂ ਮਿਲੀ ਆ। ਪਰਮਾਤਮਾ ਨੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਤੈਨੂੰ, ਤੇ ਮਨੁੱਖੇ ਜਨਮ ਵਾਲੀ ਜੂਨੀ ਭੋਗਦਾ ਭੋਗਦਾ ਪ੍ਰਭੂ ਪਰਮਾਤਮਾ ਦੇ ਚਰਨਾਂ ਤੱਕ ਪਹੁੰਚਣਾ। ਇੱਕ ਮਨੁੱਖਾ ਜਨਮ ਹੀ ਹੈ ਜਿਹੜਾ ਪਰਮਾਤਮਾ ਦੇ ਚਰਨਾਂ ਤੱਕ ਪਹੁੰਚ ਸਕਦਾ, ਕਿਉਂਕਿ ਇਹ ਸਾਰਿਆਂ ਦੀ ਸਰਦਾਰ ਜੂਨੀ ਆ, ਸਾਰੀਆਂ ਜੂਨਾਂ ਦੀ। 84 ਲੱਖ ਜੂਨਾਂ ਦੇ ਵਿੱਚੋਂ ਇੱਕ ਮਨੁੱਖਾ ਜਨਮ ਹੀ ਸਾਰਿਆਂ ਦਾ ਸਰਦਾਰ ਹੈ ਤੇ ਮਨੁੱਖਾ ਜਨਮ ਹੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ। ਮਹਾਰਾਜ ਕਹਿੰਦੇ ਵੀ ਪ੍ਰਭੂ ਪਰਮਾਤਮਾ ਨੇ ਤੈਨੂੰ ਇਹ ਜੂਨੀ ਦਿੱਤੀ ਹੈ, ਜੇ ਇਸ ਜਨਮ ਦੇ ਵਿੱਚ ਵੀ ਤੂੰ ਤਿਲਕ ਗਿਆ, ਇਸ ਪੌੜੀ 'ਤੇ ਜੋ ਨਰ ਚੂਕੇ ਫਿਰ ਆਏ ਜਾਏ ਦੁੱਖ ਪਾਏਂਦਾ। ਮਾਰੂ ਸੋਹਲੇ ਗੁਰਬਾਣੀ ਵਿੱਚ ਪੰਕਤੀ ਪੜ੍ਹੀ ਸੀ ਮੈਂ ਅੱਜ ਹੀ, ਵੀ ਜੇ ਤੂੰ ਇਹ ਮਨੁੱਖਾ ਜਨਮ ਵੀ ਵਿਸ਼ਿਆਂ ਵਿਕਾਰਾਂ ਵਿੱਚ, ਵਹਿਮਾਂ ਭਰਮਾਂ ਵਿੱਚ, ਕਰਮਾਂ ਕਾਂਡਾਂ ਵਿੱਚ, ਰੋਹ ਰੀਤੀਆਂ ਰਸਮਾਂ ਰਿਵਾਜਾਂ ਵਿੱਚ ਲੰਘਾ ਲਿਆ, ਤਾਂ ਫੇਰ ਆਏ ਜਾਏ ਦੁੱਖ ਪਾਏਂਦਾ, ਫਿਰ ਆਉਂਦਾ ਜਾਂਦਾ ਰਹੇਗਾ, ਮਰਦਾ ਜੰਮਦਾ ਰਹੇਗਾ, ਸੁੱਖ ਨਹੀਂ ਪ੍ਰਾਪਤ ਹੋਣਾ। ਇੱਕੋ ਇੱਕ ਮਨੁੱਖਾ ਜਨਮ ਆ ਜਿਹੜਾ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਮਾਣਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਲੀਨ ਹੋ ਸਕਦਾ ਜੀਵ ਆਤਮਾ। ਅੱਗੇ ਮਹਾਰਾਜ ਨੇ ਦੱਸਿਆ, ਹਾ ਹਾ ਕਰਤ ਬਿਹਾਨੀ ਅਬਦੇ। ਹਾ ਹਾ ਮਤਲਬ ਆ ਵੀ ਮੈਂ ਮੈਂ ਕਰਦਾ ਆਪਣੀ ਜ਼ਿੰਦਗੀ ਬਤੀਤ ਕਰੀ ਜਾਂਦਾ ਮਨੁੱਖ। ਤਾਂ ਮਹਿ ਸੰਤੋਖ ਨ ਪਾਇਆ। ਹਾਂ ਹਾਂ ਹੂੰ ਹੂੰ ਦੇ ਵਿੱਚ ਵੀ ਸੰਤੋਖ ਨਹੀਂ ਆਉਂਦਾ ਮਨੁੱਖ ਨੂੰ। ਹਸਤ ਰਥ ਅਸਬ, ਹੁਣ ਗੱਡੀਆਂ ਕਾਰਾਂ ਕਹਿ ਲਓ, ਉਦੋਂ ਹਾਥੀ ਘੋੜੇ ਸਨ, ਰਥ ਚੱਲਦੇ ਸੀ ਬੱਘੀਆਂ ਵਾਲੇ। ਪਵਨ ਤੇਜ ਧਨੀ, ਹਵਾ ਨੂੰ ਗੰਢਾਂ ਦੇਣ ਵਾਲੀਆਂ ਘੋੜੀਆਂ, ਤੇਜ਼ ਸਪੀਡ ਨਾਲ ਦੌੜਨ ਵਾਲੀਆਂ। ਭੂਮਨ ਚਤਰੰਗਾ, ਭੂਮਨ ਮਾਇਨੇ ਜ਼ਮੀਨ ਜਾਇਦਾਦ। ਇਹ ਤੇਰੇ ਕੋਲੇ ਸਾਰੀਆਂ ਚੰਗੀਆਂ ਸੁੱਖ ਸਹੂਲਤਾਂ ਹੁੰਦਿਆਂ ਵੀ ਸੰਗ ਨ ਚਾਲਿਓ ਇਨਮੇ ਕਛੂਏ, ਇਹਨਾਂ ਵਿੱਚੋਂ ਕੋਈ ਵੀ ਤੇਰੇ ਸੰਗ ਨਹੀਂ ਜਾਣਾ ਜੀਵ ਆਤਮਾ। ਊਠ ਸਧਾਇਓ ਨਾਂਗਾ। ਮਹਾਰਾਜ ਕਹਿੰਦੇ ਇੱਥੋਂ ਨੰਗਾ ਹੀ ਉੱਠ ਕੇ ਜਾਏਗਾ, ਕੁਛ ਨਹੀਂ ਨਾਲ ਲੈ ਕੇ ਜਾਣਾ, ਖਾਲੀ ਹੱਥ। ਆਖਰੀ ਪੰਕਤੀ 'ਚ ਮਹਾਰਾਜ ਦੱਸਦੇ ਨੇ ਸ਼ਬਦ ਦੀ 'ਚ, ਹਰ ਕੇ ਸੰਤ ਪਿਰ ਪ੍ਰੀਤਮ ਪ੍ਰਭ ਕੇ, ਜਿਹੜੇ ਹਰੀ ਪ੍ਰਭੂ ਪਰਮਾਤਮਾ ਦੇ ਸਤਸੰਗੀ ਨੇ, ਉਸ ਪ੍ਰੀਤਮ ਪ੍ਰਭੂ ਦੇ ਭਗਤ ਨੇ, ਤਾਂ ਕੇ ਹਰ ਹਰ ਗਾਈਏ, ਜਿਹੜੇ ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਨੇ। ਨਾਨਕ ਈਹਾ ਸੁਖ ਆਗੇ ਮੁਖ ਊਜਲ, ਉਹਨਾਂ ਨੂੰ ਇੱਥੇ ਸੁੱਖ ਸੰਸਾਰ ਦੇ ਵਿੱਚ ਤੇ ਅੱਗੇ ਮੁਖ ਊਜਲ ਬੇਦਾਗ। ਸੰਗ ਸੰਤਨ ਕੇ ਪਾਈਏ, ਗੁਰੂ ਸੰਤ ਦੀ ਸੰਗਤ ਵਿੱਚ ਇਹ ਪ੍ਰਾਪਤੀ ਹੁੰਦੀ ਹੈ ਜੀ। ਸੋ ਇਹ ਸ਼ਬਦ ਸੰਪੂਰਨ ਹੋਇਆ ਮਹਾਰਾਜ ਦੀ ਕਿਰਪਾ ਨਾਲ, ਜਿੰਨੀ ਕੁ ਆਪਾਂ ਨੂੰ ਗੁਰੂ ਪਾਸੋਂ ਸੂਝੀ ਪ੍ਰਾਪਤ ਹੋਈ, ਆਪਾਂ ਸ਼ਬਦ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਆਪਾਂ ਲੜੀਵਾਰ ਕਰਦੇ ਹਾਂ, ਉਹ ਭਗਤ ਪਿਆਰਿਆਂ ਦੀ ਗੁਰਬਾਣੀ ਵਿੱਚੋਂ ਸ਼ਬਦ ਆ, ਭਗਤਾਂ ਦੀ ਬਾਣੀ ਵਿੱਚੋਂ। ਇੱਥੇ ਵੀ ਭਗਤ ਜੀ ਨੇ ਇਹੀ ਦੱਸਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਆ? ਗੁਰੂ ਦੇ ਬਚਨ ਸੁਣ ਕੇ ਤੇ ਮੰਨ ਕੇ।
ਪਹਿਲਾਂ ਗੁਰੂ ਦੇ ਬਚਨ ਸੁਣਨ ਦਾ ਸੁਭਾਅ ਹੋਵੇ ਸਾਡਾ, ਪੈ ਜੇ ਬਣ ਜੇ ਸਾਡਾ ਸੁਭਾਅ, ਫਿਰ ਉਹ ਗੁਰੂ ਦੇ ਬਚਨਾਂ ਨੂੰ ਮੰਨਣਾ ਹੈ, ਮੰਨ ਕੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਹੈ, ਫਿਰ ਗੁਰੂ ਦੀ ਕਿਰਪਾ ਹੁੰਦੀ ਹੈ। ਜਦੋਂ ਕਿਰਪਾ ਹੋ ਗਈ, ਫਿਰ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੇਲ ਮਿਲਾਪ ਕਰਾ ਦੇਣਾ ਗੁਰੂ ਨੇ। ਭਗਤ ਜੀ ਕਹਿੰਦੇ ਨੇ, ਪਰਮਾਦ ਪੁਰਖ ਮਨੋਪਿਮੰ ਸਤ ਆਦ ਭਾਵ ਰਤੰ। ਉਹ ਪਰਮਾਤਮਾ ਸਭ ਤੋਂ ਉੱਚੀ ਹਸਤੀ ਹੈ, ਸਭ ਦਾ ਮੂਲ ਹੈ, ਸਭ ਵਿੱਚ ਵਿਆਪਕ ਹੈ। ਉਸ ਵਰਗਾ ਹੋਰ ਕੋਈ ਨਹੀਂ। ਉਸ ਵਿੱਚ ਬਿਰਤਾ ਆਦਿਕ ਸਾਰੇ ਗੁਣ ਮੌਜੂਦ ਹਨ। ਇਸ ਸ਼ਬਦ ਦਾ ਭਾਵ ਦੱਸਿਆ ਭਗਤ ਜੀ ਭਾਈ ਸਾਹਿਬ ਨੇ, ਪ੍ਰਮਾਦ ਪੁਰਖ ਮਨੋਪਿਮੰ ਸਤ ਆਦ ਭਾਵ ਰਤੰ। ਅੱਗੇ ਮਹਾਰਾਜ ਨੇ ਦੱਸਿਆ, ਪਰਮ ਪਰਮਾਦ ਭੁਤੰ ਪਰਕਿਰਤ ਪਰੰ ਜਦ ਚਿਤ ਸਰਬਗਤੰ। ਉਹ ਪ੍ਰਭੂ ਬਹੁਤ ਹੀ ਅਚਰਜ ਹੈ, ਮਾਇਆ ਤੋਂ ਪਰੇ ਹੈ, ਉਸ ਦਾ ਮੁਕੰਮਲ ਸਰੂਪ ਸੋਚ ਮੰਡਲ ਵਿੱਚ ਨਹੀਂ ਆ ਸਕਦਾ ਅਤੇ ਉਹ ਹਰ ਥਾਂ ਅੱਪੜਿਆ ਹੋਇਆ ਹੈ, ਹਰ ਥਾਂ ਮੌਜੂਦ ਹੈ, ਕਣ ਕਣ ਵਿੱਚ ਵਸਦਾ। ਕੇਵਲ RAM ਨਾਮ ਮਨੋਰਮੰ। ਮਹਾਰਾਜ ਕਹਿੰਦੇ ਕੇਵਲ ਪ੍ਰਮਾਤਮਾ ਦਾ ਸੁੰਦਰ ਨਾਮ ਸਿਮਰ। ਆਪਣੇ ਗਿਆਨ ਇੰਦਰੇ ਉਸ ਪ੍ਰਭੂ ਪਰਮਾਤਮਾ ਤੱਕ ਪਹੁੰਚ ਨਹੀਂ ਕਰ ਸਕਦੇ, ਸੁਰਤ ਪਹੁੰਚ ਸਕਦੀ ਹੈ ਪ੍ਰਭੂ ਦੇ ਚਰਨਾਂ ਤੱਕ। ਸੁਰਤ ਕਰਕੇ ਅਸੀਂ ਉਹਦੇ ਦਰਸ਼ਨ ਕਰ ਸਕਦੇ ਹਾਂ। ਹੋਣਗੇ ਵੀ ਕਦੋਂ? ਜਦੋਂ ਅਸੀਂ ਗੁਰੂ ਦੀ ਕਿਰਪਾ ਪ੍ਰਾਪਤ ਕਰ ਲਈ। ਅੱਗੇ ਮਹਾਰਾਜ ਦੱਸਦੇ ਨੇ, ਬਦ ਅੰਮ੍ਰਿਤ ਤਤਮਯੰ ਨਾਦਨੋਤ ਜਸ ਮਰਨੇਨ ਜਨਮ ਜਰਾਦ ਮਰਨ ਭਇਉ ਰਹਾਉ। ਜੋ ਅੰਮ੍ਰਿਤ ਭਰਪੂਰ ਹੈ, ਜੋ ਅਸਲੀਅਤ ਰੂਪ ਹੈ ਅਸਲ, ਅਤੇ ਇਸ ਦੇ ਸਿਮਰਨ ਨਾਲ ਜਨਮ ਮਰਨ ਬੁਢੇਪਾ ਚਿੰਤਾ ਫਿਕਰ ਅਤੇ ਮੌਤ ਦਾ ਡਰ ਦੁੱਖ ਨਹੀਂ ਦਿੰਦਾ।
ਰਹਾਉ। ਇਛਛ ਇਛਛ ਜਮਾਦ ਪ੍ਰਭੰ ਜਸ ਸਵਸਤ ਸੁਕ੍ਰਿਤ ਕ੍ਰਿਤੰ। ਸ਼ਬਦ ਮਹਿੰਗੇ ਆ ਜੀ, ਕੁਛ ਬੋਲਣ ਵਿੱਚ ਅੱਗਾ ਪਿੱਛਾ ਹੋ ਸਕਦਾ, ਮਾਫ ਕਰਨਾ। ਮਹਾਰਾਜ ਕਹਿੰਦੇ, ਜੇ ਤੂੰ ਜਮ ਆਦਿਕ ਨੂੰ ਜਿੱਤਣਾ ਚਾਹੁੰਦਾ ਹੈ, ਜੇ ਤੂੰ ਸੋਭਾ ਤੇ ਸੁੱਖ ਚਾਹੁੰਦਾ ਹੈ, ਤਾਂ ਸੁਭ ਕਾਰਜ ਕਰ ਤੇ ਉਸ ਪ੍ਰਭੂ ਦੀ ਸ਼ਰਨ ਪਓ ਜੋ ਸਭ ਨੂੰ ਨਾਸ ਕਰਨ ਦੇ ਸਮਰੱਥ ਹੈ। ਦੁਬਾਰੇ ਦੋਨੇ ਪੰਕਤੀਆਂ ਬੋਲਦਾ ਜੀ। ਨਾ ਦਨੋਤ ਜਸ ਮਰਣੇਨ, ਜਸ ਮਰਣੇਨ ਜਨਮ ਜਰਾਦ ਮਰਨ ਭਇਉ। ਰਹਾਉ। ਕੋਸ਼ਿਸ਼ ਕੀਤੀ ਆ ਮੈਂ ਬੋਲਣ ਦੀ, ਮਹਾਰਾਜ ਜੀ ਕਿਰਪਾ ਕਰ ਸਦਕਾ। ਮਹਾਰਾਜ ਕਹਿੰਦੇ, ਅਤੇ ਜਿਸ ਦੇ ਸਿਮਰਨ ਨਾਲ ਜਨਮ ਮਰਨ, ਬੁਢੇਪਾ, ਚਿੰਤਾ, ਫਿਕਰ ਅਤੇ ਮੌਤ ਦਾ ਡਰ ਦੁੱਖ ਨਹੀਂ ਦਿੰਦਾ। ਰਹਾਉ ਵਾਲਾ ਬੰਦ ਆ। ਮਹਾਰਾਜ ਕਹਿੰਦੇ, ਉਸ ਪ੍ਰਮਾਤਮਾ ਨੂੰ ਇਛਛ ਜਮਾਦ ਪ੍ਰਭ ਉਂ ਜਸ ਸਵਸਤ ਸੁਕਿਰਤ ਕਿਰਤੰ। ਜੇ ਤੂੰ ਜਮ ਆਦਿਕ ਨੂੰ ਜਿੱਤਣਾ ਚਾਹੁੰਦਾ ਹੈ, ਜੇ ਤੂੰ ਸੋਭਾ ਤੇ ਸੁੱਖ ਚਾਹੁੰਦਾ ਹੈ, ਤਾਂ ਸੁਭ ਕਾਰਜ ਕਰ, ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ, ਚੰਗੇ ਕੰਮ ਕਰ ਤੇ ਉਸ ਪ੍ਰਭੂ ਦੀ ਸ਼ਰਨ ਪਓ ਜੋ ਸਭ ਨੂੰ ਨਾਸ ਕਰਨ ਦੇ ਸਮਰੱਥ ਹੈ। ਅੱਗੇ, ਭਵ ਭੂਤ ਭਾਵ ਸਮਧਿਅੰ ਪਰਮੰ ਪ੍ਰਸੰਨਮਿਦੰ। ਜੋ ਹੁਣ, ਪਿਛਲੇ ਸਮੇਂ ਤੇ ਅਗਾਂਹ ਲਈ ਸਦਾ ਹੀ ਪੂਰਨ ਤੌਰ ਤੇ ਨਾਸ ਰਹਿਤ ਹੈ, ਜੋ ਸਭ ਤੋਂ ਉੱਚੀ ਹਸਤੀ ਹੈ ਤੇ ਜੋ ਸਦਾ ਖਿੜਿਆ ਰਹਿੰਦਾ ਹੈ। ਲੋਭਾਦ ਅਦ੍ਰਿਸ਼ਟ ਪਰ ਗ੍ਰਹਿੰ ਗ੍ਰਹਿੰ ਜਦ ਬਿਧ ਆਚਰਣੰ।
ਲੋਭ ਆਦਿਕ ਵਿਕਾਰ ਛੱਡ ਦੇ, ਪਰਾਏ ਘਰ ਵੱਲ ਤੱਕਣਾ ਛੱਡ ਦੇ। ਉਹ ਆਚਰਨ ਤਜ ਦੇ ਜੋ ਮਰਯਾਦਾ ਦੇ ਉਲਟ ਹੈ। ਤਜ ਸਕਲ ਦੁਹਕਿਰਤ ਦੁਰਮਤੀ, ਭਜ ਚਕਰਧਰ ਸਰਣੰ। ਸਾਰੇ ਮੰਦੇ ਕੰਮ ਛੱਡ ਦੇ, ਦੁਰਮਤ ਤਿਆਗ ਦੇ ਤੇ ਪ੍ਰਭੂ ਦੀ ਸ਼ਰਨ ਭੱਜ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਕਰ, ਸਾਰੇ ਮਾੜੇ ਕੰਮ ਛੱਡ ਦੇ। ਕਹਿਣ ਦਾ ਭਾਵ ਹੈ ਇੱਥੇ ਸਾਰੀਆਂ ਮਾੜੀਆਂ ਵਹਿਬਤਾਂ ਬੰਦ ਕਰ ਦੇ, ਹਟਾ ਦੇ, ਮਨ ਵਿੱਚੋਂ ਕੱਢ ਦੇ ਤੇ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਹਰ ਭਗਤ ਨਿਜ ਨਹਿ ਕੇਵਲਾ, ਰਿੱਧ ਕਰਮਨ ਬਚ ਸਾ ਬਚ ਸਾ। ਪਰਮਾਤਮਾ ਦੇ ਪਿਆਰੇ ਭਗਤ ਮਨ, ਬਚਨ ਅਤੇ ਕਰਮ ਤੋਂ ਪਵਿੱਤਰ ਹੁੰਦੇ ਹਨ। ਪਰਮਾਤਮਾ ਦੇ ਪਿਆਰੇ ਭਗਤ ਮਨ, ਬਚਨ ਅਤੇ ਕਰਮ ਤੋਂ ਪਵਿੱਤਰ ਹੁੰਦੇ ਹਨ। ਭਾਵ ਭਗਤਾਂ ਦਾ ਮਨ ਪਵਿੱਤਰ, ਬੋਲ ਪਵਿੱਤਰ ਅਤੇ ਕੰਮ ਵੀ ਪਵਿੱਤਰ ਹੁੰਦੇ ਹਨ। ਜੋਗੇਨ ਕਿੰ, ਜੋਗੇਨ ਕਿੰ, ਜੋਗੇਨ ਕਿੰ, ਜਗੇਨ ਕਿੰ, ਦਾਨੇਨ ਕਿੰ ਤਪਸਾ। ਮਹਾਰਾਜ ਕਹਿੰਦੇ, ਉਹਨਾਂ ਨੂੰ ਜੋਗ ਨਾਲ ਕੀ ਵਾਸਤਾ? ਉਹਨਾਂ ਨੂੰ ਜੋਗ ਨਾਲ ਕੀ ਵਾਸਤਾ? ਉਹਨਾਂ ਨੂੰ ਜੱਗ ਨਾਲ ਕੀ ਪ੍ਰਯੋਜਨ? ਉਹਨਾਂ ਨੂੰ ਦਾਨ ਅਤੇ ਤਪ ਨਾਲ ਕੀ? ਭਾਵ ਭਗਤ ਜਾਣਦੇ ਹਨ ਕਿ ਜੋਗ ਸਾਧਨ, ਜੱਗ, ਦਾਨ ਅਤੇ ਤਪ ਕਰਨ ਤੋਂ ਕੋਈ ਆਤਮਿਕ ਲਾਭ ਨਹੀਂ ਹੋ ਸਕਦਾ। ਵਾਹਿਗੁਰੂ, ਵਾਹਿਗੁਰੂ। ਲਓ ਦੇਖੋ, ਭਗਤ ਜੀ ਕਹਿੰਦੇ ਵੀ ਜੋਗ ਸਾਧਨ, ਜੱਗ, ਦਾਨ ਅਤੇ ਤਪ ਕਰਨ ਤੋਂ ਕੋਈ ਆਤਮਿਕ ਲਾਭ ਨਹੀਂ ਹੋ ਸਕਦਾ। ਜੀਵਾਤਮਾ ਨੂੰ ਕੋਈ ਲਾਭ ਨਹੀਂ ਹੋਣਾ। ਪ੍ਰਭੂ ਦੀ ਭਗਤੀ ਹੀ ਅਸਲੀ ਕਰਨੀ ਹੈ। ਪ੍ਰਭੂ ਭਗਤੀ, ਪ੍ਰਭੂ ਪਰਮਾਤਮਾ ਦੀ ਭਗਤੀ, ਉਹਦਾ ਨਾਮ ਜਪਣਾ ਹੀ ਅਸਲੀ ਕਰਨੀ ਹੈ ਜੀਵ ਆਤਮਾ ਵਾਸਤੇ। ਜਿਹੜੇ ਆਪਾਂ ਜੱਗ ਕਰਦੇ ਹਾਂ, ਪੁੰਨ ਕਰਦੇ ਹਾਂ, ਠੀਕ ਆ, ਇਹ ਇੱਕ ਗੁਰੂ ਸਾਹਿਬ ਦਾ ਸਿਧਾਂਤ ਆ ਵੀ ਦੁਨੀਆ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰਨੇ ਆ, ਲੋੜਵੰਦ ਦੀ ਮਦਦ ਕਰਨੀ ਆ, ਗਰੀਬਾਂ ਦਾ ਹਾਮੀ ਹੋਣਾ, ਦੁੱਖ ਸੁੱਖ ਵਿੱਚ ਸਾਂਝੀ ਹੋਣਾ।
ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਾ। ਇਹ ਇੱਕ ਦੁਨੀਆ ਵਿੱਚ ਵਿਚਰਦੇ ਦੇ ਭਲੇ ਦੇ ਕੰਮ ਨੇ ਇਹ। ਜੀਵ ਆਤਮਾ ਨੂੰ ਕੋਈ ਵੀ ਇਹਦਾ ਫਾਇਦਾ ਨਹੀਂ। ਜੀਵ ਆਤਮਾ ਨੂੰ ਫਾਇਦਾ ਹੋਣਾ ਸਿਰਫ ਤੇ ਸਿਰਫ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਨਾ, ਨਾਮ ਜਪਣਾ। ਦੋ ਗੱਲਾਂ ਮੇਨ ਮੁੱਖ ਰੱਖ ਲਓ ਜੀ। ਦੁਨੀਆ ਵਿੱਚ ਵਿਚਰਦਿਆਂ ਨੇ ਭਲੇ ਦੇ ਕੰਮ ਕਰਨਾ, ਜਿਹੜੀ ਆਪਾਂ ਗੱਲ ਕਰੀ ਹੈ, ਲੋੜਵੰਦ ਦੀ ਮਦਦ, ਦੁਖੀਆਂ ਦਾ ਸਾਥੀ, ਸੁੱਖ ਵਿੱਚ ਦੁੱਖ ਵਿੱਚ ਸ਼ਾਮਲ ਹੋਣਾ, ਇਹ ਚੰਗਾ ਕੰਮ ਆ, ਕਰਨਾ ਚਾਹੀਦਾ, ਮਨੁੱਖ ਦਾ ਫਰਜ਼ ਬਣਦਾ ਹੈ। ਕਿਉਂਕਿ ਮਨੁੱਖ ਹੀ ਹਰੇਕ ਜੀਵ ਦੇ ਕੰਮ ਆ ਸਕਦਾ, ਪਸ਼ੂਆਂ ਪੰਛੀਆਂ ਦੇ ਵੀ ਕੰਮ ਆਉਂਦਾ ਮਨੁੱਖ। ਆ ਦੇਖੇ ਨਾ ਆਪਾਂ, ਕਈ ਜ਼ਖਮੀ ਹੁੰਦੇ ਆ, ਪੰਛੀ ਜ਼ਖਮੀ, ਪਸ਼ੂ ਜ਼ਖਮੀ, ਉਹ ਮਨੁੱਖ ਫਿਰ ਉਹਨਾਂ ਦੀ ਹੈਲਪ ਕਰਦਾ, ਦਵਾਈ ਬੂਟੀ ਕਰਦਾ, ਦੇਖਭਾਲ ਕਰਦਾ, ਉਹਦੀ ਸਾਂਭ ਸੰਭਾਲ ਕਰਦਾ, ਮਨੁੱਖ ਹੀ ਕੰਮ ਆਉਂਦਾ। ਮਨੁੱਖ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ ਦੁਨੀਆ ਵਿੱਚ ਵਿਚਰਦੇ ਹੋਏ। ਤੇ ਜੀਵ ਆਤਮਾ ਨੂੰ ਪ੍ਰਮਾਤਮਾ ਦੇ ਚਰਨਾਂ ਵਿੱਚ ਮੇਲਣ ਵਾਸਤੇ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ, ਇਹ ਦੋ ਕੰਮ, ਭਲੇ ਦਾ ਕੰਮ ਦੁਨੀਆ ਵਿੱਚ ਵਿਚਰਦਾ ਤੇ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਕਰਨੀ, ਸਹੀ ਰਸਤਾ ਜੀਵਨ ਵਾਲਾ ਇਹ। ਅੱਗੇ, ਗੋਬਿੰਦ ਗੋਬਿੰਦ ਤੇ ਜਪ ਨਰ ਸਕਲ ਸਿੱਧ ਪਦੰ ਪਦੰ। ਗੋਬਿੰਦ ਦਾ ਭਜਨ ਕਰ, ਗੋਬਿੰਦ ਨੂੰ ਜਪ, ਉਹੀ ਸਾਰੀਆਂ ਸਿੱਧੀਆਂ ਦਾ ਖਜ਼ਾਨਾ ਹੈ। ਹੁਣ ਇੱਥੇ ਇਹ ਵੀ ਸਮਝ ਲਓ ਵੀ ਕੋਈ ਸਰੀਰ ਨੂੰ ਕਸ਼ਟ ਦੇਣ ਦੀ ਲੋੜ ਨਹੀਂ, ਸਿਆਲ ਦੇ ਮਹੀਨੇ ਠੰਡੇ ਪਾਣੀ ਦੇ ਘੜੇ ਪਾਉਣ ਦੀ ਲੋੜ ਨਹੀਂ ਸਿਰ 'ਚ, ਗਰਮੀ ਦੇ ਵਿੱਚ ਧੂਣੀਆਂ ਤਾਪਣ ਦੀ ਲੋੜ ਨਹੀਂ, ਪੁੱਠਾ ਲਟਕਣ ਦੀ ਲੋੜ ਨਹੀਂ, ਕੱਪੜੇ ਤਨ ਤੋਂ ਲਾਹ ਕੇ ਨੰਗਾ ਰਹਿਣ ਦੀ ਲੋੜ ਨਹੀਂ, ਭੋਜਨ ਪਦਾਰਥ ਛੱਡ ਕੇ ਭੁੱਖਾ ਰਹਿਣ ਦੀ ਲੋੜ ਨਹੀਂ। ਬਸ ਦੋ ਕੰਮ ਕਰ, ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰ, ਨਿਮਰਤਾ ਵਾਲਾ ਜੀਵਨ ਜੀ, ਹੰਕਾਰ, ਵਹਿਮ ਭਰਮ ਹੰਕਾਰ ਛੱਡ ਦੇ, ਪਰਮਾਤਮਾ ਦਾ ਨਾਮ ਜਪ, ਬਸ ਇਹੀ ਸਹੀ ਰਸਤਾ ਹੈ। ਬਾਰ-ਬਾਰ ਜੀ, ਬਾਰ-ਬਾਰ ਸਮਝਾਉਂਦੇ ਨੇ ਗੁਰਬਾਣੀ ਵਿੱਚ ਗੁਰੂ ਜੀ, ਭਗਤ ਜੀ। ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਆ, 15 ਭਗਤ ਸਾਹਿਬਾਨਾਂ ਦੀ ਬਾਣੀ ਦਰਜ ਆ, 11 ਭੱਟ ਸਾਹਿਬਾਨ ਆ, ਤਿੰਨ ਗੁਰਸਿੱਖਾਂ ਦੀ ਬਾਣੀ ਦਰਜ ਹੈ। ਇਹ ਸਾਰੇ ਮਹਾਂਪੁਰਖ, 35 ਦੇ 35 ਮਹਾਂਪੁਰਖ ਆਪਾਂ ਨੂੰ ਇਹੀ ਸਮਝਾਉਂਦੇ ਨੇ ਵੀ ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪ, ਸੱਚੀ ਸੁੱਚੀ ਕਿਰਤ ਕਮਾਈ ਕਰ ਆਪਣੇ ਗੁਜ਼ਰਾਨ ਵਾਸਤੇ। ਸੁੱਖ ਸਹੂਲਤਾਂ ਵੀ ਚਾਹੀਦੀਆਂ ਨੇ, ਸਹੂਲਤਾਂ ਵੀ ਚਾਹੀਦੀਆਂ, ਸੋਹਣਾ ਘਰ ਚਾਹੀਦਾ, ਸੋਹਣੇ ਕੱਪੜੇ ਚਾਹੀਦੇ ਨੇ, ਸੋਹਣਾ ਚੰਗਾ ਖਾਣ ਪੀਣ ਚਾਹੀਦਾ, ਆਉਣ ਜਾਣ ਵਾਸਤੇ ਚੰਗਾ ਸਾਧਨ ਚਾਹੀਦਾ। ਇਹ ਪੈਸੇ ਨਾਲ ਹੀ ਆਉਣਾ। ਇਹਦੇ ਵਾਸਤੇ ਤੂੰ ਸੱਚੀ ਸੁੱਚੀ ਕਿਰਤ ਕਮਾਈ ਕਰ, ਸੱਚੀ ਸੁੱਚੀ ਕਿਰਤ ਕਮਾਈ ਨਾਲ ਤੇਰਾ ਇਹ ਸਾਧਨ ਸਰੀਰਕ ਲੋੜਾਂ ਵਾਸਤੇ ਸਹੀ ਹੈ ਤੇ ਜੀਵ ਆਤਮਾ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ।
ਅੱਗੇ ਮਹਾਰਾਜ ਦੱਸਦੇ ਨੇ, ਜੈ ਦੇਵ ਆਇਓ ਤਸ ਸਫੁਟੰ ਭਵ ਭੂਤ ਸਰਬਗਤੰ। ਤਸ ਦਾ ਮਤਲਬ ਦੱਸਦੇ ਨੇ ਭਗਤ ਜੀ, ਭਗਤ ਜੈ ਦੇਵ ਜੀ ਦਾ ਇਹ ਸ਼ਬਦ ਗੁਜਰੀ ਰਾਗ ਵਿੱਚ ਹੈ। ਕਿਸੇ ਹੀ ਰਾਗ ਦੇ ਸ਼ੁਰੂ ਵਿੱਚ ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਬਦ ਹੈ। ਦੋਹਾਂ ਨੂੰ ਆਹਮੋ ਸਾਹਮਣੇ ਰੱਖ ਕੇ ਪੜ੍ਹੀਏ ਤਾਂ ਪ੍ਰਤੱਖ ਪ੍ਰਤੀਤ ਹੁੰਦਾ ਹੈ ਕਿ ਸ਼ਬਦ ਉਚਾਰਨ ਵੇਲੇ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਜੈ ਦੇਵ ਜੀ ਦਾ ਇਹ ਸ਼ਬਦ ਮੌਜੂਦ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਭਗਤਾਂ ਦੀ ਬਾਣੀ ਇਕੱਠੀ ਕਰੀ ਨਾ, ਵੀ ਸਾਹਮਣੇ ਮੌਜੂਦ ਸੀ। ਗੁਰੂ ਨਾਨਕ ਦੇਵ ਜੀ ਦਾ ਉਹ ਸ਼ਬਦ ਹੇਠ ਦਿੱਤਾ ਜਾਂਦਾ ਹੈ। ਗੁਜਰੀ ਮਹੱਲਾ ਪਹਿਲਾ ਘਰ ਚੌਥਾ। ਭਗਤ ਪ੍ਰੇਮ ਅਰਾਧਤੰ ਸੱਚ ਪਿਆਸ ਪਰਮ ਹਿਤੰ। ਬਿਲਲਾਪ ਬਿਲਲ ਬਿਨੰਤੀਆਂ ਸੁਖ ਭਾਏ ਚਿੱਤ ਹਿਤੰ। ਜਪ ਮਨ ਨਾਮ ਹਰ ਸਰਨੀ। ਸੰਸਾਰ ਸਾਗਰ ਤਾਰ ਤਾਰਨ ਰਮ ਨਾਮ ਕਰ ਕਰਨੀ। ਰਹਾਉ। ਇਹ ਮਨ ਮਿਰਤ ਸੁਭ ਚਿਤੰ ਗੁਰ ਸ਼ਬਦ ਹਰ ਰਮਣੰ। ਮਤ ਤਤ ਗਿਆਨੰ ਕਿਆਲ ਕਲਿਆਣ ਨਿਧਾਨੰ ਹਰ ਨਾਮ ਮਨ ਰਮਣੰ। ਚਲ ਚਿਤ ਵਿਤ ਭਰਮਾ ਭਰਮੰ ਜਗ ਮੋਹ ਮਗਨ ਹਿਤੰ ਹਿਤੰ। ਥਿਰ ਨਾਮ ਭਗਤ ਦਿੜੰ ਮਤ ਮਤੀ ਗੁਰ ਵਾਕ ਸ਼ਬਦ ਰਤੰ। ਪ੍ਰਮਾਤ ਭਰਮ ਨ ਚੂਕੀ ਜਗ ਜਨਮ ਵਿਆਧ ਭਖੰ। ਅਸਥਾਨ ਹਰ ਨਹਿ ਕੇਵਲੰ ਸਤ ਮਤੀ ਨਾਮ ਤਪੰ। ਇਹ ਜਗ ਮੋਹ ਹੇਤ ਵਿਆਪਤੰ ਦੁਖ ਅਧਿਕ ਜਨਮ ਮਰਨੰ। ਭਜ ਸ਼ਰਨ ਸਤਿਗੁਰ ਉਬਰੇ ਹਰ ਨਾਮ ਰਿਦ ਰਮਣੰ ਰਮਣੰ। ਗੁਰਮਤਿ ਨਿਹਚਲ ਮਨ ਮਨ ਮਨੰ ਸਹਿਜ ਵਿਚਾਰੰ। ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ। ਭੈ ਭਾਏ ਭਗਤ ਤਰ ਭਵਜਲ ਮਨਾ ਚਿਤ ਲਾਏ ਹਰ ਚਰਨੀ। ਹਰ ਨਾਮ ਹਿਰਦੇ ਪਵਿੱਤਰ ਪਾਵਨ ਇਹ ਸਰੀਰ ਤੋ ਸਰਨੀ।
ਕਹਿਣ ਦਾ ਭਾਵ ਆ, ਜੈ ਦੇਵ ਜੀ ਹੋਰ ਆਸਰੇ ਸਾਰੇ ਛੱਡ ਕੇ ਉਸੇ ਦੀ ਸ਼ਰਨ ਆਇਆ ਹੈ। ਜੈ ਦੇਵ ਜੀ ਹੋਰ ਸਾਰੇ ਆਸਰੇ ਛੱਡ ਕੇ ਉਸੇ ਪ੍ਰਭੂ ਪਰਮਾਤਮਾ ਦੀ ਸ਼ਰਨ ਆਇਆ ਹੈ। ਉਹ ਹੁਣ ਵੀ, ਪਿਛਲੇ ਸਮੇਂ ਵੀ, ਅਗਾਂਹ ਨੂੰ ਵੀ, ਹਰ ਵੇਲੇ ਹਰ ਥਾਂ ਮੌਜੂਦ ਹੈ। ਪ੍ਰਭੂ ਪਰਮਾਤਮਾ ਸਦਾ ਹੀ ਹੈ, ਸਦਾ ਹੀ। ਉਸ ਪ੍ਰਭੂ ਪਰਮਾਤਮਾ ਦੀ ਸ਼ਰਨ ਆਇਆ ਹੈ ਭਗਤ ਜੈ ਦੇਵ ਜੀ। ਤੇ ਆਪਾਂ ਵੀ ਭਗਤਾਂ ਦੇ ਭਾਈ ਬਚਨ ਸੁਣ ਕੇ ਗੁਰੂ ਦੇ ਚਰਨੀਂ ਲੱਗ ਜੇ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਸ਼ਬਦ ਆਪਾਂ।